ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Punjabifoodvlog ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰ ਮੈਂ ਤੁਹਾਡੇ ਨਾਲ ਇੱਕ ਟੌਪਿਕ ਤੇ ਗੱਲ ਕਰਨਾ ਚਾਹੁੰਦੀ ਹਾਂ, ਜਿੱਦਾਂ ਕਿ ਦੋ ਤਿੰਨ ਦਿਨ ਹੋ ਗਏ ਮੈਂ ਦੇਖ ਰਹੀ ਹਾਂ ਨਿਊਜ਼ ਦੇ ਵਿੱਚ ਭਾਨੇ ਸਿੱਧੂ ਬਾਰੇ ਕਿੰਨਾ ਕੁਝ ਬੋਲਿਆ ਜਾ ਰਿਹਾ, ਕਿੰਨਾ ਕੁਝ ਕਿਹਾ ਜਾ ਰਿਹਾ। ਪਰ ਮੈਂ ਇੱਕ ਗੱਲ ਮੈਨੂੰ ਸਮਝ ਨਹੀਂ ਆ ਰਹੀ, ਜਦੋਂ ਉਹ ਪਰਸਨ ਤੁਹਾਡਾ ਤੁਹਾਡੇ ਲਈ ਇੰਨਾ ਕੁਝ ਚੰਗਾ ਕਰ ਰਹੇ ਨੇ, ਜਿਨ੍ਹਾਂ ਲੋਕਾਂ ਦੇ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਪੈਸੇ ਫਸ ਗਏ ਸੀ ਬਾਹਰ ਜਾਣ ਦੇ ਵਿੱਚ, ਇਨ ਇਨਫੈਕਟ ਕਿ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਸੀ, ਠੀਕ ਹੈ। ਤਾਂ ਜਦੋਂ ਉਹਨਾਂ ਨੇ ਕਾਫੀ ਲੋਕਾਂ ਦਾ ਚੰਗਾ ਕੀਤਾ ਅਤੇ ਹੁਣ ਉਹਨਾਂ ਨੂੰ ਲੋੜ ਹੈਗੀ ਹੈ ਸਾਡੇ ਵਰਗੇ ਲੋਕਾਂ ਦੀ ਜਿਨ੍ਹਾਂ ਦੀ ਸਪੋਰਟ ਕੀਤੀ। ਪਰ ਮੈਂ ਪਰਸਨਲੀ ਭਾਨੇ ਸਿੱਧੂ ਵੀਰੇ ਨੂੰ ਵੀਰੇ ਨੂੰ ਕਦੇ ਨਹੀਂ ਮਿਲੀ, ਪਰ ਹੈ ਨਾ, ਪਰ ਉਹਨਾਂ ਦੇ ਹੱਕ 'ਚ ਤਾਂ ਬੋਲ ਸਕਦੇ ਨਾ ਅਸੀਂ। ਆਪਾਂ ਦੇਖ ਰਹੇ ਹਾਂ ਫੇਸਬੁੱਕ 'ਤੇ, ਆਪਾਂ ਸ਼ੇਅਰ ਕਰ ਦਿੰਦੇ ਹਾਂ, ਸਾਨੂੰ ਪਤਾ ਨਹੀਂ ਕਿਉਂ ਕਿੱਦਾਂ ਸਿਸਟਮ ਆ, ਪਰ ਹੈ ਨਾ ਉਹ ਹੁਣ ਇੱਕ ਇਲਜ਼ਾਮ ਲੱਗਿਆ ਉਹਨਾਂ 'ਤੇ ਕਿ ਚੈਨ ਖੋਹ ਲਈ, ਚੈਨ 'ਚ ਮਤਲਬ ਕਿ ਖੋਹੰਦੇ ਸੀਗੇ, ਪਰ ਆਪਾਂ ਤਾਂ ਦੇਖਿਆ ਨਹੀਂ ਹੈ, ਕੋਈ ਆਪਣੇ ਕੋਲ ਕਲੂ ਨਹੀਂ ਹੈਗਾ ਉਹਦਾ, ਉਹਦੇ ਲਈ ਐਵੀਡੈਂਸ ਨਹੀਂ। ਪਰ ਮੈਂ ਇਹੀ ਤੁਹਾਡੇ ਸਾਰਿਆਂ ਨਾਲ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੀ ਇਹ ਅਗਰ ਸਾਡੇ ਘਰ ਦੇ ਵਿੱਚੋਂ ਇੱਕ ਇੱਕ ਬੰਦਾ ਵੀ ਜਾਏਗਾ ਉਹਨਾਂ ਦੀ ਸਪੋਰਟ ਦੇ ਵਿੱਚ, ਅਤੇ ਹੈ ਨਾ ਸਾਨੂੰ ਪਹਿਲਾਂ ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਵੀਰੇ ਨੇ ਵੀ ਸਾਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸੰਦੀਪ ਸਿੱਧੂ ਵੀਰੇ ਨੇ ਵੀ, ਮਤਲਬ ਇੱਦਾਂ ਕਿੰਨੇ ਹੈ ਨਾ ਵੀਰ ਆਏ, ਭਰਾ ਆਏ, ਪਰ ਆਪਾਂ ਉਦੋਂ ਅਵੇਅਰ ਨਹੀਂ ਹੋਏ। ਪਰ ਹੁਣ ਸਾਨੂੰ ਸਮਝਣ ਦੀ ਲੋੜ ਆ ਤਾਂ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਜੋ ਹੋ ਰਿਹਾ ਡੇਲੀ ਡੇਲੀ, ਇਹ ਚੰਗਾ ਨਹੀਂ ਲੱਗਦਾ ਕਿ ਹੈ ਨਾ ਅੱਜ ਕਿਹੜੇ ਟੋਪਿਕ 'ਤੇ ਮੁੱਦਾ ਛਿੜ ਪਿਆ ਅੱਜ। ਬਾਕੀ ਮੈਂ ਆਪ ਸਭ ਜੀ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਉਨੱਤੀ ਤਰੀਕ ਨੂੰ ਦਿਨ ਸੋਮਵਾਰ ਨੂੰ ਪਿੰਡ ਕੋਟਦੁੱਨਾ ਜ਼ਿਲ੍ਹਾ ਬਰਨਾਲੇ ਦੇ ਵਿੱਚ ਹੈ ਤੇ ਪਹੁੰਚਣ ਦੀ ਕਿਰਪਾ ਕਰਿਓ। ਜਿਹੜੇ ਲੋਕ ਮੇਰੀ ਆਪ ਜੀ ਦੇ ਅੱਗੇ ਹੀ ਬੇਨਤੀ ਹੈ ਕਿ ਪਲੀਜ਼ ਸਾਰੇ ਜਣੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਭਾਨੇ ਸਿੱਧੂ ਵੀਰ ਨੂੰ ਆਪਾਂ ਬੇਕਸੂਰ ਸਾਬਤ ਕਰ ਸਕੀਏ ਤੇ ਉਹਨਾਂ ਨੂੰ ਅਸੀਂ ਇਨਸਾਫ ਦਿਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।